Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈ ਪੰਜਾਬ ਦੀ ਭਾਵਨਾਵਾਂ ਨੂੰ ਇੱਕ ਸਵਰੂਪ ਦੇਣ ਦਾ। ਪੰਜਾਬ ਦੇ ਲੋਕ ਨੱਕੋ ਨੱਕ 'ਚ ਆਏ ਬੈਠੇ ਹੈ ਅਰਾਜਕਤਾ ਤੋਂ, ਮਾਫੀਆ ਰਾਜ ਤੋਂ, ਗੁੰਡਾਗਰਦੀ ਤੋਂ, ਭ੍ਰਿਸ਼ਟਾਚਾਰ ਤੋਂ। ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾਉਣ ਵਾਸਤੇ ਅੱਜ ਇੱਕ ਸੁਨਹਿਰਾ ਮੌਕਾ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਮਿਲਿਆ, ਜਿਹੜਾ ਬਦਲਾਵ ਲੋਕ, ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਭਾਲ ਰਹੇ ਹੈ। ਉਸ ਬਦਲਾਵ ਦੀ ਨੀਂਹ ਪੱਥਰ ਜਿਹੜਾ ਰੱਖ ਰੱਖਿਆ ਜਾਣਾ ਹੈ। ਆ ਇਕੱਲੇ ਇੱਕ ਮਾਤਰ ਜੀਵਨ ਗੁਪਤਾ ਜੀ ਜਾਂ ਬੀਜੇਪੀ ਨਹੀਂ ਇੱਥੇ ਤੁਹਾਡੇ ਸਾਹਮਣੇ ਖੜੇ, ਆ ਇੱਕ ਬਦਲਾਵ ਦਾ ਸਰੂਪ ਖੜੇ ਹੈ ਜੀਵਨ ਗੁਪਤਾ ਜੀ, ਜਿਹੜਾ ਪੰਜਾਬ ਦੇਖਣਾ ਚਾਹੁੰਦਾ ਹੈ। ਅੱਜ ਪੰਜਾਬ ਦਾ ਭਵਿੱਖ ਸਾਰਿਆਂ ਨੇ ਦੇਖ ਲਿਆ ਵੀ ਆ ਜਿਹੜੀ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਨੇ ਗੋਡੇ ਟੇਕ ਰੱਖੇ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜਿਹੜੀ ਸਰਕਾਰ ਹੈ ਪੰਜਾਬ ਦੀ ਉਹ ਦਿੱਲੀ ਵਾਲੇ ਲੋਕਾਂ ਨੇ ਹਾਈਜੈਕ ਕਰ ਰੱਖੀ ਹੈ। ਉਸ ਹਾਈਜੈਕ ਸਰਕਾਰ ਤੋਂ, ਉਸ ਖਾਸ ਪਾਰਟੀ ਤੋਂ, ਕਿਉਂਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਕਹਿਣਾ ਵੀ ਇੱਕ ਮੈਂ ਸਮਝਦਾ ਆਮ ਆਦਮੀ ਦਾ ਅਪਮਾਨ ਕਰਨਾ, ਉਹਨਾਂ ਤੋਂ ਖਹਿੜਾ ਛੁਡਾਉਣ ਵਾਸਤੇ ਜੀਵਨ ਗੁਪਤਾ ਜੀ ਅੱਜ ਲੋਕਾਂ ਕੋਲ
ਦੋ ਹਜ਼ਾਰ ਸਤਾਈ ਦਾ ਜਿਹੜਾ ਹੈਗਾ ਨੀਂਹ ਪੱਥਰ ਹੋਊਗਾ?
ਨੀਂਹ ਪੱਥਰ ਹੈ ਸਾਹਿਬ। ਇਹਦੇ ਬਾਅਦ ਲੋਕਾਂ ਨੇ ਆਪਣੀ ਭਾਵਨਾਵਾਂ ਦੱਸਣੀ ਹੈ ਕਿ ਲੋਕ ਕਿਵੇਂ ਅੱਜ ਇਸ ਅਰਾਜਕਤਾ ਦੇ ਮਾਹੌਲ ਤੋਂ, ਭ੍ਰਿਸ਼ਟਾਚਾਰ ਦੇ ਮਾਹੌਲ ਤੋਂ, ਲਾਅਲੈਸਨੈਸ ਐਂਡ ਕਰਪਸ਼ਨ, ਉਸ ਤੋਂ ਬਚਣ ਵਾਸਤੇ ਲੋਕਾਂ ਨੇ ਬਦਲਾਅ ਦਾ ਰੂਪ ਜੀਵਨ ਗੁਪਤਾ ਜੀ ਖੜੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਲੀਡ ਜਿਹੜੀ ਲੀਡ ਤੁਹਾਡੀ ਸੀ ਉਹ ਤੋਂ ਵੱਧ ਲੀਡ ਹੋਊਗੀ, ਕੀ ਕੀ ਕਹਿਣਾ ਚਾਹੁੰਦੇ ਹੋ
ਤੁਸੀਂ? ਤੁਸੀਂ
ਕੀ ਕਹਿਣਾ ਚਾਹੁੰਦੇ ਹੋ, ਇਸ ਤੋਂ ਵੱਧ ਲੀਡ ਹੋਊਗੀ?
ਦੇਖੋ, ਮੈਂ ਬੀਜੇਪੀ ਤੇ ਲੁਧਿਆਣੇ ਦੇ ਮੇਰੇ ਪਰਿਵਾਰ ਤੋਂ ਮੈਂ ਬਹੁਤ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ ਅਠਾਰਾਂ ਹਜ਼ਾਰ ਤੇ ਲੀਡ ਮਿਲੀ ਸੀ ਬੀਜੇਪੀ ਨੂੰ ਤੇ ਬੀਜੇਪੀ ਦੇ ਵਰਕਰ ਨੂੰ ਜਾਖੜ ਸਾਹਿਬ ਹੋਣਾ ਨੇ, ਹਾਈ ਕਮਾਂਡ ਨੇ ਟਿਕਟ ਦਿੱਤੀ ਆ। ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ ਤੀਹ ਪੈਂਤੀ ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ ਬੀਜੇਪੀ ਤੇ ਬੀਜੇਪੀ ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ। ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। ਬੀਜੇਪੀ ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।